ਸੰਗਤ ਜੀ, ਇਸ ਜਗ੍ਹਾ ਤੇ ਸਤਿਗੁਰਾਂ ਨੇ ਸ਼ਹੀਦ ਹੋਣ ਤੋਂ ਪਹਿਲਾਂ ਉੱਚੀ ਆਵਾਜ਼ ਵਿੱਚ ਜਪਜੀ ਸਾਹਿਬ ਜੀ ਦਾ ਪਾਠ ਕੀਤਾ ਹੈ। ਤੇ ਹਰ ਸਿੱਖ ਦਾ ਫਰਜ਼ ਬਣਦਾ ਹੈ, ਵੈਸੇ ਤੇ ਚਾਹੀਦਾ ਕੌਮੀ ਆਗੂਆਂ ਨੂੰ ਇਹ ਗੱਲ ਪਹੁੰਚਾਣੀ, ਹਰ ਸਿੱਖ ਦਾ ਫਰਜ਼ ਬਣਦਾ ਹੈ। 350 ਸਾਲਾ ਆਪਾਂ ਮਨਾ ਰਹੇ ਹਾਂ, ਜਿੱਥੇ ਕਿਤੇ ਵੀ ਹੋਵੋ, ਤਕਰੀਬਨ ਹਰ ਸਾਲ ਮੇਰਾ ਖਿਆਲ ਬਾਬਾ ਹਰਨਾਮ ਸਿੰਘ ਜੀ ਹੋਣੀ ਵੀ ਇੱਥੇ ਕਥਾ ਕਰਦੇ ਨੇ, ਫਿਰ ਜਪਜੀ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ। ਮੇਰੀ ਅਰਜ਼ ਹੈ, ਹਰ ਸਿੱਖ, ਵੇਖੋ ਇਹ ਨਿੱਜੀ ਜੀਵਨ, ਇਹ ਕੋਈ ਹੁਕਮਨਾਮਾ ਨਹੀਂ ਹੈਗਾ, ਇਹ ਤਾਂ ਆਪੋ ਆਪਣੀ ਭਾਵਨਾ ਹੈ। 350 ਸਾਲਾ ਮਨਾ ਰਹੇ ਹਾਂ, ਕਿਤੇ ਵੀ ਹੋਵੇ 12 ਵਜੇ, 12:15 ਵਜੇ, ਵੈਸੇ ਜੇ ਆਪਾਂ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਿਮਰ ਲਈਏ ਨਾ, ਹੋ ਸਕਦਾ ਉਹ ਜਪਜੀ ਸਾਹਿਬ ਦਾ ਪਾਠ ਸਾਰੀ ਜ਼ਿੰਦਗੀ ਨੂੰ ਸਵਾਰ ਜਾਵੇ। ਕਿਉਂਕਿ ਜਦੋਂ ਇਹ ਦਿਨ ਬਣੇ ਹੁੰਦੇ ਨੇ, ਇਹ ਬੈਰਾਗ ਵਾਲੇ ਹੁੰਦੇ ਨੇ।